ਤਖਤ ਸਾਹਿਬ ਜਦੋਂ ਤੋਂ ਇਹ ਆਪਣੇ ਅਕਾਲ ਦਾ ਤਖਤ ਆ ਇਹ ਪ੍ਰਮਾਤਮਾ ਦਾ ਤਖਤ ਆ ਇਹ ਸਦਾ ਵਾਸਤੇ ਕੈਮਰਿਆਂ ਨਾਲੋਂ ਦਾ ਤਖਤ ਆ ਇਹ ਇਹਦੇ ਵਿੱਚ ਕੋਈ 1925 ਵਾਲਾ ਜਿਹੜਾ ਹੈਗਾ 올 ਇੰਡੀਆ ਗੁਰਦੁਆਰਾ ਐਕਟ ਦਾ ਕੋਈ ਦਖਲ ਨਹੀਂ ਇਹਦੇ ਵਿੱਚ ਬਿਲਕੁਲ ਕਲੀਅਰਟੀ ਆ ਸਾਰੇ ਪੰਥਰੋਂ ਇਸ ਗੱਲ ਦਾ ਗਿਆਨ ਆ ਠੀਕ ਆ ਜਿਹੜਾ 1925 ਦਾ ਐਕਟ ਆ ਗੁਰੂ ਘਰਾਂ ਦੀ ਸੇਵਾ ਸੰਭਾਲ ਵਾਸਤੇ ਬਣਿਆ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਆ ਲੇਕਿਨ ਅਕਾਲ ਤਖਤ ਸਾਹਿਬ ਉਹਦੇ ਥੱਲੇ ਨਹੀਂ ਆਉਂਦੇ ਇਹ ਉਹਨਾਂ ਨੇ ਬਹੁਤ ਗਲਤ ਕੀਤਾ ਜੋ ਉਹਨਾਂ ਨੇ ਉਸ ਦਿਨ ਸਿੰਘ ਸਬਾਨ ਨੂੰ ਆ ਕੇ ਕਿਹਾ ਕਿ ਤੁਸੀਂ ਸਾਡੇ ਧਾਇਰੇ ਚ ਰਹਿ ਕੇ ਫੈਸਲੇ ਲੈ ਸਕਦੇ ਹੋ ਇਦਾਂ ਨਹੀਂ ਹੋਇਆ ਇਸ ਤਖਤ ਤੋਂ ਜਦੋਂ ਤੋਂ ਤਖਤ 1606 ਵਿੱਚ ਸਥਾਪਿਤ ਹੋਇਆ ਸੀਗਾ ਇਸ ਤੋਂ ਪਹਿਲਾਂ ਵੀ ਗੁਰੂ ਸਹਿਬਾਨਾਂ ਵੇਲੇ ਇਸ ਤਖਤ ਤੋਂ ਵੱਡੇ-ਵੱਡੇ ਸਿੱਖਾਂ ਦੇ ਫੈਸਲੇ ਹੁੰਦੇ ਆਏ ਆ ਹੋਰ ਧਰਮਾਂ ਦੇ ਵੀ ਲੋਕ ਇੱਥੇ ਆ ਕੇ ਆਪਣੇ ਫੈਸਲੇ ਕਰਾਉਂਦੇ ਆ ਤੇ ਬੜੀਆਂ ਵੱਡੀਆਂ ਲੜਾਈਆਂ ਇੱਥੋਂ ਗੁਰਮਤਾਂ ਆਪਣੇ ਕਰਕੇ ਅਕਾਲ ਤਖਤ ਸਾਹਿਬ ਤੋਂ ਵੱਡੇ ਵੱਡੇ ਜੰਗ ਸਿੱਖ ਪੰਥ ਨੇ ਲੜੇ ਜਿੱਤੇ ਆ ਤੇ ਇਹ ਤਖਤ ਹੈਗਾ ਦਿੱਲੀ ਦੇ ਤਖਤ ਤੋਂ ਉੱਚਾ ਆ ਤੇ ਇਹਨੂੰ ਕੌਣ ਨੀਵਾਂ ਦਿਖਾ ਸਕਦਾ ਕੌਣ ਕਹਿ ਸਕਦਾ ਕਿ ਸਿੰਘ ਸਾਹਿਬ ਤੁਸੀਂ ਇਸ ਆਪਣੇ ਧੈਰੇ ਚ ਰਹਿ ਕੇ ਤੁਸੀਂ ਐਂਦਾ ਕਰੋ ਨਾ ਇਹ ਕਿਸੇ ਨੇ ਪਰਵਾਹ ਕਰਨਾ ਆ ਉਹਨਾਂ ਨੇ ਇੱਕ ਤਰ੍ਹਾਂ ਦਾ ਸਿੱਖਾਂ ਦੇ ਨਾਲ ਬਦਾਵਾ ਕੀਤਾ ਆ ਉਹ ਸਾਰੇ ਜਿਹੜੇ ਮੈਂਬਰ ਆਇਸਨ ਉਹਨਾਂ ਨੇ ਸਿੱਖ ਪੰਥ ਦਾ ਜਿਹੜਾ ਆਪਣੀ ਹੈਗੀ ਫਲਸਫਾ ਉਹਦੇ ਨਾਲ ਉਹਨਾਂ ਨੇ ਟਕਰਾ ਕੀਤਾ ਆ ਸੋ ਇਹ ਨਾ ਤਾਂ ਕਦੀ ਹੋਇਆ ਨਾ ਕਦੀ ਹੋਣਾ ਆ ਅਕਾਲ ਤਖਬ ਸਾਹਿਬ ਸਮੁੱਚੀ ਕੌਮ ਦੇ ਸਮੁੱਚੀ ਪੰਥ ਵਾਸਤੇ ਜਿਹੜਾ ਕੋ ਉਦੇਸ਼ ਹੁੰਦਾ ਆ ਸਾਰਾ ਪੰਥ ਉਹਨੂੰ ਮੰਨਦਾ ਤੇ ਸਾਰੇ ਪੰਥ ਦਾ ਆ ਅਕਾਲ ਤਖਬ ਸਾਹਿਬ ਕੱਲੀ ਸ਼ਰੋਮਣੀ ਕਮੇਟੀ ਦਾ ਨਹੀਂ ਪੰਥ ਬੈਠਾ ਦੁਨੀਆ 'ਚ ਤੇ ਜਿਹੜਾ ਇਥੋਂ ਹੁਕਮਨਾਮਾ ਹੁੰਦਾ ਆ ਦੇਸ਼ ਹੁੰਦਾ ਸਾਰੀ ਦੁਨੀਆ ਦੇ ਸਿੱਖ ਉਹਨੂੰ ਮੰਨਦੇ ਆ ਉਹਦੇ ਅੱਗੇ ਸਿਰ ਝੁਕਾਉਂਦੇ ਆ ਤੇ ਇਹ ਜੋ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਸੰਤਰਕ ਕਮੇਟੀ ਨੇ ਕੀਤਾ ਬੜਾ ਵੱਡਾ ਪਲੇਖਾ ਸੀ ਉਹਨਾਂ ਨੂੰ ਉਹਨਾਂ ਨੇ ਇਸ ਆਪਣੇ ਅਕਾਲ ਤਖਬ ਸਾਹਿਬ ਦੀ ਸ਼ਕਤੀ ਨੂੰ ਆਪਣੇ ਦਾਇਰੇ ਵਿੱਚ ਸਮੇਟਣ ਦੀ ਕੋਸ਼ਿਸ਼ ਕੀਤੀ ਆ ਇਹ ਬੜੀ ਮਹਾਨ ਸ਼ਕਤੀ ਆ ਇਹ ਅਕਾਲ ਦੀ ਸ਼ਕਤੀ ਆ ਜਿਹੜੀ ਸਾਨੂੰ ਅਕਾਲ ਤਖਬ ਤੋਂ ਮਿਲਦੀ ਆ ਇਹ ਕਦੀ ਵੀ ਕੋਈ ਸ਼੍ਰੋਮਣੀ ਕਮੇਟੀ ਦਾ ਮੈਂਬਰ ਜਾਂ ਕੋਈ ਹੋਰ ਜਿਹੜਾ ਕੋਈ ਆਗੂ ਆ ਕਦੀ ਇਹ ਸੋਚ ਵੀ ਨਹੀਂ ਸਕਦਾ ਕਿ ਅਕਾਲ ਤਖਬ ਸਾਹਿਬ ਉਹਨਾਂ ਦੇ ਮਤੇ ਅ ਤਰ੍ਹਾਂ ਕੇ ਫੈਸਲਾ ਕਰਨਗੇ ਸਾਰਾ ਸਭ ਪਿਗਾਰ ਕੇ ਉਹ ਬੰਦੇ ਨੇ ਸਾਰਾ ਅਕਾਲ ਤਖਤ ਸਾਹਿਬ ਦੇ ਆਦੇਸ਼ ਰਿਕਾ ਤਖਤ ਸਾਹਿਬ ਦੇ ਜਥੇਦਾਰ ਦੇ ਜੋ ਵੀ ਆਦੇਸ਼ ਹੁੰਦੇ ਨੇ ਇਹਨਾਂ ਨੂੰ ਲਾਗੂ ਨੇ ਜਿਹੜਾ ਹਰ ਸਿੱਖ ਨੂੰ ਮੰਨਨੇ ਚਾਹੀਦੇ ਨੇ ਛਲੋਮਨੀ ਅਕਾਲੀ ਦਲ ਵੱਲੋਂ ਕੋਈ ਵੀ ਫੈਸਲਾ ਕੋਈ ਵੀ ਗੱਲ ਨਹੀਂ ਮੰਨੀ ਜਾ ਰਹੀ ਕਿ ਆ ਉਹ ਜਥੇਦਾਰ ਸਾਹਿਬ ਨੂੰ ਟਿੱਚ ਜਾਂਦੀ ਹੈ ਦੇਖੋ ਤਾਂ ਹੀ ਤਾਂ ਉਹਨਾਂ ਨੂੰ ਸਾਰਾ ਪੰਥ ਕਹਿ ਰਿਹਾ ਕਿ ਉਹ ਭਗੌੜੇ ਨੇ ਜੇ ਉਹ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨਹੀਂ ਮੰਨੇ ਇਹਦਾ ਮਤਲਬ ਉਹਨਾਂ ਨੇ ਅਕਾਲ ਤਖਤ ਸਾਹਿਬ ਦਾ ਮੱਥਾ ਲਿਆ ਉਹਨਾਂ ਨੇ ਟਕਰਾ ਕੀਤਾ ਆ ਤੇ ਉਹ ਇਸ ਕਰਕੇ ਉਹਨਾਂ ਨੂੰ ਪਗੌੜੇ ਵਜੋਂ ਜਾਣੇ ਜਾਂਦਾ ਆ ਲੇਕਿਨ ਪਗੌੜਿਆਂ ਨੂੰ ਕਦੀ ਕਿਸੇ ਨੇ ਪਰਵਾਹ ਨਹੀਂ ਕੀਤਾ ਨਾ ਕਦੀ ਮੰਨਿਆ ਕਿਸੇ ਨੇ ਇਹ ਸਾਰਾ ਕੁਝ ਸਮੂਜੀ ਕੌਮ ਅੱਗੇ ਪੰਥ ਅੱਗੇ ਪੰਜਾਬ ਅੱਗੇ ਸਾਰਾ ਕੁਝ ਸਪਸ਼ਟ ਆ ਕਿ ਕਿਹੜੇ ਲੋਕ ਹੁਕਮਨਾਮਿਆਂ ਤੋਂ ਬਾਗੀ ਹੋਏ ਨੇ ਕਿਹਨਾਂ ਨੇ ਪਿੱਟ ਦਿਖਾਈ ਆ ਕਲਤਖ ਸਾਹਿਬ ਨੂੰ ਇਹ ਨਾ ਤਾਂ ਕਦੀ ਪਹਿਲਾਂ ਉਹਨਾਂ ਨੂੰ ਕਿਸੇ ਨੇ ਆਪਣੇ ਸਹਕਾਰਿਆ ਤੇ ਨਾ ਹੀ ਹੁਣ ਕਿਸੇ ਨੇ ਪਰਵਾਹ ਕਰਨਾ ਆ ਇਹ ਆਉਣ ਵਾਲੇ ਸਮੇਂ 'ਚ ਸਾਰਾ ਕੁਝ ਪੰਥ ਦੇ ਪੰਜਾਬ ਦੇ ਸਾਹਮਣੇ ਸਾਫ ਹੋ ਜਾਣਾ ਅਜਿ ਹਜਿੰਦਰ ਸਿੰਘ ਧਾਮੀ ਨੇ ਦਬਾਅ ਪਿਆ ਕੇ ਸਿਫਾ ਦਿੱਤਾ ਹੈ ਹਜਿੰਦਰ ਅਗੋ ਜੀ ਪਟਾਂਧੀ ਹਜਿੰਦਰ ਸਿੰਘ ਧਾਮੀ ਨੇ ਦਬਾਅ ਪਿਆ ਕੇ ਸਿਫਾ ਦਿੱਤਾ ਮੰਨੇ ਦਾ ਦੇ ਚਲੋ ਦੇਖੋ ਉਹਨਾਂ ਦੀ ਕੋਈ ਮੁਸ਼ਕਲ ਹੋਊ ਤਾਮੀ ਸਾਹਿਬ ਦੀ ਉਹਨਾਂ ਨੂੰ ਕੋਈ ਮਜਬੂਰੀ ਹੋਈ ਤਾਂ ਉਹ ਦੱਸ ਸਕਦੇ ਆ ਤਾਮੀ ਸਾਹਿਬ ਦੀ ਅੱਜ ਵੀ ਅਗਵਾਈ ਦੀ ਲੋੜ ਹੈਗੀ ਆ ਤਾਮੀ ਸਾਹਿਬ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਅਗਵਾਈ ਕਰਨੀ ਚਾਹੀਦੀ ਹੈ ਤੇ ਸੱਤ ਮੈਂਬਰੀ ਕਮੇਟੀ ਦੀ ਵੀ ਜੋ ਉਹਨਾਂ ਨੂੰ ਸੇਵਾ ਅਕਾਲ ਤੱਕ ਸਾਹਬ ਨੂੰ ਲੱਗੀ ਸੀ ਉਹਦੀ ਵੀ ਉਹਨਾਂ ਨੂੰ ਸੇਵਾ ਨਿਭਾਉਣੀ ਚਾਹੀਦੀ ਆ ਬੀਤੇ ਕੱਲ ਜੱਜਦਰ ਸਾਹਬ ਨੇ ਅਪੀਲ ਕੀਤੀ ਆ ਕਿ ਲੱਗਦਾ ਕਿ ਵਾਪਸੀ ਹੋਣਾ ਚਾਹੀਦਾ ਕਿਉਂਕਿ ਪੰਜ ਮੈਮਰੀ ਕਮੇਟੀ ਬਣੀ ਉਹਨਾਂ ਨੂੰ ਮਨਾਉਣ ਵਾਸਤੇ ਕਿ ਮਨਾਉਣ ਤੋਂ ਪਹਿਲਾਂ ਹੀ ਵਾਪਸ ਆ ਜਾਣ ਜੱਜਦਰ ਸਾਹਿਬ ਦੇ ਹਦਾਇਤਾਂ ਤੇ ਧਾਮੀ ਸਾਹਿਬ ਦੀ ਗੱਲ ਕਰਦੇ ਹੋ ਜੀ ਧਾਮੀ ਸਾਹਿਬ ਨੂੰ ਤਾਂ ਸਿੰਘ ਸਾਹਿਬ ਨੇ ਕਿਹਾ ਤਾਂ ਕਿ ਤੁਸੀਂ ਆ ਕੇ ਆਪਣੀ ਜਿਹੜੀ ਸ਼੍ਰੋਮਣੀ ਕਮੇਟੀ ਦੀ ਵੀ ਆਪਣੀ ਜ਼ਿੰਮੇਵਾਰੀ ਸੰਭੋ ਤੇ ਸੱਤ ਮੈਂਬਰੀ ਕਮੇਟੀ ਦਾ ਵੀ ਰੋਲ ਆਪਣਾ ਅਦਾ ਕਰੋ ਸਾਨੂੰ ਉਮੀਦ ਹੈ ਕਿ ਸਿੰਘ ਸਾਹਿਬ ਦੇ ਦੇਸ਼ ਦੇ ਮੁਤਾਬਕ ਧਮੀ ਸਾਹਿਬ ਆ ਕੇ ਆਪਣੀ ਜ਼ਿੰਮੇਵਾਰੀ ਸੰਭਾਲਣਗੇ ਧੰਨਵਾਦ ਜੀ ਲੱਗਦਾ ਹੈ ਕਿ ਸਿਆਸਤਾਂ ਦਾ ਚੋਣ ਵਾਸਤੇ 1925 ਦਾ ਜਿਹੜਾ ਸਾਹਮਣੇ ਕੀਤਾ ਗਿਆ ਅੱਜ ਕਿਉਂਕਿ ਉਸ ਤੋਂ ਪਹਿਲਾਂ ਜਦੋਂ ਚੋਣ ਤਾਂ ਸੰਗਤ ਨਹੀਂ ਹੁੰਦੀ ਸੀ ਨਾ ਦੇਖੋ ਉਹ ਤਾਂ ਉਹ ਤਾਂ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਨਾਲ ਟਕਰਾ ਪੈਦਾ ਕੀਤਾ ਟਕਰਾ ਕਦੀ ਕਦੀ ਕਿਸੇ ਨੇ ਨਾ ਮੰਨਿਆ ਆ ਤੇ ਨਾ ਹੀ ਉਹਦਾ ਕਿਸੇ ਨੂੰ ਕੋਈ ਲਾਭ ਹੋਇਆ ਆ ਨੁਕਸਾਨ ਹੋਇਆ ਟਕਰਾ ਦਾ ਜੋ ਉਹਨਾਂ ਨੂੰ ਆਪਣਾ ਦੈਰਾ ਨਹੀਂ ਸੀ ਆਪਣੇ ਦਿਖਾਉਣਾ ਚਾਹੀਦਾ ਕਿ ਸਾਡਾ ਧੈਰ ਆਏ ਆ ਤੇ ਸਿੰਘ ਸਾਹਿਬ ਸਾਡੇ ਧੈਰੇ ਚ ਆਉਂਦੇ ਆ ਐਦਾਂ ਦੀ ਗੱਲ ਕੋਈ ਨਹੀਂ ਗੀ ਠੀਕ ਆ ਤੁਸੀਂ ਗੁਰੂ ਘਰਾਂ ਦੀ ਸੇਵਾ ਸੰਭਾਲ ਕਰੋ ਤੇ ਉਹ ਆਪਣੇ 1925 ਦੇ ਐਕਟ ਚ ਆਉਂਦਾ ਪਰ ਅਕਾਲ ਤਖਬ ਸਾਹਿਬ ਮਹਾਨ ਆ ਉਹਦੀ ਸ਼ਕਤੀ ਸਰਵਉੱਚ ਆ ਤੇ ਉਹਨੂੰ ਕਦੀ ਵੀ ਕੋਈ ਆਪਣੇ ਧੈਰੇ ਚ ਨਹੀਂ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਸਕਦਾ ਨਾ ਹੀ ਹੈਗੀ ਆ ਉਹਦੇ ਹੁਕਮ ਉਹਨਾਂ ਦੇ ਆਦੇਸ਼ ਹੁਕਮਨਾਮੇ ਸਮੁੱਚੇ ਪੰਥ ਨੂੰ ਤੇ ਸਾਰੀ ਲੋਕਾਈ ਨੂੰ ਇਨ ਬੰਨ ਮੰਨਨੇ ਜਾਈ ਦੇਆ ਤੇ ਮੰਨਨੇ ਪਹਿਣਗੇ ਜੀ ਜੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ ਸ਼੍ਰੋਮਣੀ ਅਕਾਲੀ ਦਲ ਨੂੰ ਨਮੇਸਰੇ ਤੋਂ ਮਜ਼ਬੂਤ ਕਰਕੇ ਭਰਤੀ ਪ੍ਰਕਿਰਿਆ ਸ਼ੁਰੂ ਕਰਕੇ ਇੱਕ ਨਵਾਂ ਰੂਪ ਦੇਣ ਲਈ ਉਸ ਦੇ ਸਬੰਧ ਵਿੱਚ ਪੰਜ ਮੈਂਬਰੀ ਅੱਜ ਕਮੇਟੀ ਦੇ ਮੈਂਬਰ ਸਾਹਿਬਾਨ ਸਦਾ ਮਨਪ੍ਰੀਤ ਸਿੰਘ ਜੀ ਹਾਲੀ ਸ੍ਰੀ ਸੰਤਾ ਸਿੰਘ ਜੀ ਮਹਿਲਪੁਰੀ ਸਾਹਿਬ ਸ੍ਰੀ ਵਿਭਾਗ ਦੇ ਅਧਿਕਾਰ ਜੀ ਰਾਗੁਰ ਪ੍ਰਤਾਪ ਸਿੰਘ ਉਡਾਲਾ ਸਾਹਿਬ ਅਸੀਂ ਸਾਰੇ ਪਹੁੰਚੇ ਆਂ ਔਰ ਸਿੰਘ ਸਾਹਿਬ ਨੂੰ ਲਿਖਤੀ ਰੂਪ ਵਿੱਚ ਵੀ ਜੋ ਰਿਪੋਰਟ ਸੀ ਉਹ ਸੌਂਪ ਦਿੱਤੀ ਸੀ ਔਰ ਮਿਲ ਕੇ ਵੀ ਉਹਨਾਂ ਨੂੰ ਸਾਰਾ ਜੋ ਸਿਚੁਏਸ਼ਨ ਹੈ ਜੋ ਹਾਲਾਤ ਨੇ ਉਹ ਸਾਰੇ ਉਹਨਾਂ ਨੂੰ ਦੱਸ ਦਿੱਤੇ ਨੇ ਔਰ ਸਿੰਘ ਸਾਹਿਬ ਨੇ ਸਾਨੂੰ ਪੂਰਨ ਰੂਪ ਵਿੱਚ ਇੱਕ ਗੱਲ ਦਾ ਭਰੋਸਾ ਵੀ ਦਿੱਤਾ ਕਿ ਜੋ ਫਸੀਲ ਤੋਂ 2 ਦਸੰਬਰ ਨੂੰ ਹੁਕਮਨਾਮਾ ਸਾਹਿਬ ਸੁਣਾਏ ਗਏ ਸੀ ਜੋ ਆਦੇਸ਼ ਕਮੇਟੀ ਨੂੰ ਦਿੱਤੇ ਗਏ ਸੀ ਜਾਂ ਕੌਮ ਨੂੰ ਦਿੱਤੇ ਗਏ ਸੀ ਉਹ ਸੰਦੇਸ਼ ਇਨ ਬਿਨ ਲਾਗੂ ਹੋਣਗੇ ਔਰ ਹਰ ਰੂਪ ਵਿੱਚ ਹੋਣਗੇ ਔਰ ਅਸੀਂ ਕਮੇਟੀ ਵੱਲੋਂ ਸਿੰਘ ਸਾਹਿਬ ਨੂੰ ਇਸ ਗੱਲ ਦਾ ਭਰੋਸਾ ਦਿੱਤਾ ਕਿ ਕਮੇਟੀ ਤੁਹਾਡੇ ਆਦੇਸ਼ ਤੇ ਇਨ ਬਿਨ ਲਾਗੂ ਕਰਨ ਲਈ ਦ੍ਰਿੜ ਹੈ ਜੋ ਵੀ ਆਦੇਸ਼ ਪਹਿਲੇ ਜਾਂ ਨਵੇਂ ਆਦੇਸ਼ ਕਮੇਟੀ ਨੂੰ ਦਿੱਤੇ ਜਾਣਗੇ ਅਸੀਂ ਉਸ ਤੇ ਇਨ ਬਿਨ ਪਹਰਾ ਦਵਾਂਗੇ ਅਗਲੀ ਮੀਟਿੰਗ ਕਦੋਂ ਹੋਏਗੀ ਇਸ ਬਾਰੇ ਕੋਈ ਗਲਪਤ ਹੋਈ ਹੈ ਫਲਾਉ ਸਿੰਘ ਸਾਹਿਬ ਦੇ ਨਵੇਂ ਆਦੇਸ਼ ਤੋਂ ਬਾਅਦ ਅਗਲੀ ਗੱਲ ਜਿਹੜੀ ਕੀਤੀ ਜਾਊਗੀ ਮੈਂਬਰ ਫਿਲਹਾਲ ਪੰਜ ਹੀ ਰਹਿਣਗੇ ਜੀ ਤਾਂ ਹਮੀ ਸਾਬ ਬਾਤ ਚ ਕਰਦੇ ਇਹ ਸਿੰਘ ਸਾਹਿਬ ਦੇ ਜੋ ਆਦੇਸ਼ ਹੋਣਗੇ ਅਸੀਂ ਤਾਂ ਉਹਦੀ ਨਿਬੰਨ ਪਾਲਣਾ ਕਰਾਂਗੇ ਫਿਰ ਭੱਤੀ ਕੰਟੀਨਿਊ ਹੋ ਰਹੀਏ ਇਹਨੂੰ ਜੋ ਸਿੰਘ ਸਾਹਿਬ ਨਵਾਦੇ